ਤੁਹਾਨੂੰ ਪੰਜ ਲੱਖ ਦਾ ਇਨਾਮ ਮਿਲ ਰਿਹਾ।
ਓ ਚਾਚੀ, ਅਜੇ ਮਿਲਿਆ ਕਿੱਥੋਂ ਐ? ਜਦੋਂ ਉੱਪਰ ਵਾਲਾ ਦਿੰਦਾ ਹੈ ਤਾਂ ਛੱਪਰ ਪਾੜ ਕੇ ਦਿੰਦਾ ਹੈ।
ਤੇ ਜਦ ਖੋਂਦਾ ਹੈ ਨਾ ਤੇ ਥੱਪੜ ਮਾਰ ਕੇ ਖੋਂਦਾ।
ਥੋੜਾ ਸਬਰ ਕਰ ਲਿਆ ਕਰ ਘੜੀ ਭਰ, ਰੋਟੀ ਲਾ ਲੈ, ਰੋਟੀ ਲਾ ਲੈ। ਹਾਂ, ਤੇਰੇ ਪਿਓ ਕੰਜਰ ਦਾ ਮੂੰਹ ਕਾਲਾ ਕਰੂੰਗੀ।
ਆ ਤਵਾ ਕਾਹਦੇ ਵਾਸਤੇ ਰੱਖਿਆ? ਆਪਦੇ ਪਿਓ ਕੰਜਰ ਦਾ ਕਰ, ਉਹ ਜਿਹੜੇ ਕੰਜਰਾਂ ਨੇ ਆ ਜਵਾਕ ਨਾਲ ਮੈਸ ਬੰਨ ਕੇ ਤੋਰਤੀ।
ਮੁਰਦਾ ਬੋਲੂ ਕੱਫਣ ਫਾੜੂ। ਉਹ ਤੈਨੂੰ ਕੀ ਪਤਾ ਚਾਚੀ, ਅਸੀਂ ਕਿੰਨੀ ਬਹਾਦਰੀ ਵਾਲਾ ਕੰਮ ਕਰਿਆ।
ਲੈ, ਬਹਾਦਰੀ ਨੂੰ ਤੁਸੀਂ ਲਦੇਨ ਫੜਾਤਾ।
ਕੋਈ ਨਾ, ਹੁਣ ਕਰਾ ਲਈ ਤੂੰ, ਡੋਲੇ ਮਿਲਣਗੇ ਤੈਨੂੰ।
ਢਾਈ ਲੱਖ ਦਾ ਮਾਲਕ ਆ, ਲਿਆ ਕੇ ਦਿਖਾਊਂ, ਦੇਖਦਾ ਜਾਈ। ਵਿਹੜੇ 'ਚ ਲਿਆ ਕੇ ਬਿਠਾਊਂ ਚੂੜੇ ਵਾਲੀ, ਮਾਰਦਾ ਗੱਲਾਂ।
ਸ਼ਰਮ ਨਹੀਂ ਆਉਂਦੀ ਤੈਨੂੰ ਹੈ? ਪੁੱਤ ਪੋਤਿਆਂ ਵਾਲਾ ਹੋਗਾ, ਧਰਤੀ ਪੜ ਦੂੰ ਧਰਤੀ ਨਾ, ਧਰਤੀ ਪੜ ਕੇ ਕੀ ਖਜ਼ਾਨਾ ਕੱਢ ਲੈਣਾ?
ਨਾ ਸਰਕਾਰ ਕੋਈ ਕਮਲੀ ਐ ਜਿਹੜੀ ਤੁਹਾਨੂੰ ਇਨਾਮ ਦਊ, ਬਾਕੀ ਦੁਨੀਆ ਮਰ ਗਈ।
ਪਾਣੀ ਦਾ ਬਿੱਲ ਅਸੀਂ ਨਹੀਂ ਭਰਦੇ, ਬਿਜਲੀ ਦਾ ਬਿੱਲ ਅਸੀਂ ਨਹੀਂ ਭਰਦੇ, ਚੁੱਲ੍ਹਾ ਟੈਕਸ ਅਸੀਂ ਨਹੀਂ ਭਰਦੇ, ਹੈ ਕੀ ਕਰੂ ਸਰਕਾਰ ਸਾਡੇ? ਹੈ
ਉਹ ਮੈਂ ਬਨਾਰਸੀ ਦਾਸ ਤੋਂ ਉਣਾਨਵੇਂ ਸੌ ਰੁਪਏ ਦਾ ਸਮਾਨ ਚੱਕ ਲਿਆ।
ਓਏ ਨਾ ਇੰਨਾ ਖਰਚ ਕਰੋ, ਇੰਨਾ ਖਰਚ ਕਰੋ, ਦੁਬਾਰਾ ਕਰ ਦੇਂਗੀ ਤੂੰ।
ਲੈ, ਮੇਰੇ ਦਿਓਰ ਜਗਨੇ ਦਾ ਸ਼ਗਨ ਹੈ, ਓਏ ਸਾਰੇ ਪਿੰਡ ਨੂੰ ਪਤਾ ਲੱਗੂ ਬਈ ਮਰਾਸੀਆਂ ਨੇ ਕੋਈ ਇਕੱਠ ਕੀਤਾ ਹੈ। ਮੈਂ ਤਾਂ ਭਾਂਤ ਪਤੀਲੇ ਦੀ ਮਿਠਾਈ ਬਣਵਾਉ। ਹਾਂ,
ਉਹ ਅਸੀਂ ਚਾਹੀਏ ਤਾਂ ਬਹੁਤ ਕੁਝ ਕਰ ਸਕਦੇ ਹਾਂ। ਹਾਂ, ਉਹ ਅਸੀਂ ਲੋਕਾਂ ਨੂੰ ਇੰਨੀ ਹਰਾਸਮੈਂਟ ਦਿੰਨੇ ਆ ਕਿ ਉਹ ਦਫ਼ਤਰਾਂ ਵੱਲ ਮੂੰਹ ਨਹੀਂ ਕਰਦੇ, ਸਮਝਿਆ?
ਅੱਜ ਤਾਂ ਖਜ਼ਾਨਾ ਹੀ ਨਿਕਲੂ, ਤੇਰੀ ਹਿੱਕ ਤੇ ਸੱਪ ਮੇਲਣਗੇ, ਤੇਰੇ ਸੀਨੇ ਤੇ ਚੱਲਣਗੀਆਂ ਆਰੀਆਂ, ਤੇਰਾ ਦਿਲ ਮੱਚ ਕੇ ਭਾਂਬੜ ਮੱਚ ਜੂ। ਅੱਜ ਤਾਂ ਤੇਰਾ ਦਿਲ ਮੱਚ ਕੇ ਕਚੂਚ ਹੋ ਜਾਏਗੀ ਤੂੰ, ਕਚੂਚ।
ਓਏ ਬਾਪੂ ਦੱਸ ਦੇ, ਕਿਤੇ ਤੇਰੇ ਦੱਸਣ ਤੋਂ ਪਹਿਲੀ ਨਾ ਇਹ ਮੱਚ ਕੇ ਸੁਆਹ ਹੋ ਜੇ। ਨਾ ਬਾਪੂ, ਕੌਣ ਕਰਾ ਰਿਹਾ ਰਿਸ਼ਤਾ?
jeet pencher wala ਕਰਾ ਰਿਹਾ ਪੁੱਤ ਰਿਸ਼ਤਾ। ਕਹਿੰਦਾ ਖਾਨਦਾਨ ਵਾਲਾ ਹੀ ਸੋਹਣਾ ਏ, ਕੁੜੀ ਦਾ ਭਾਈ ਹੈ ਗਵਈਆ, ਕੁੜੀ ਤਾਂ ਅਨੰਤਾਂ ਦੀ ਸੋਹਣੀ ਹੈ। ਕਹਿੰਦਾ ਪਤਲੀ ਪਤੰਗ ਕੂੰਜ ਵਰਗੀ, ਉਹਦੇ ਵਰਗੀ ਪੂਰੇ ਪਿੰਡ 'ਚ ਨੀ ਕੋਈ ਹੋਣੀ। ਬਸ ਪੁੱਤ, ਕੁੜੀ ਤਾਂ ਹੂਰ ਪਰੀ ਹੈ, ਨਿਰੀ ਹੂਰ ਪਰੀ।
ਮੁੱਖ ਮੰਤਰੀ ਨੇ ਭੇਜਿਆ ਸੀ।
ਓਏ ਸਰਕਾਰੀ ਬੰਦਾ, ਉਹ ਜਨਾਬ ਬੈਠੋ, ਉਹ ਜਨਾਬ, ਉਹ ਭਾਬੀ ਉਹ ਚਾਹ ਬਣਾ ਕੇ ਲਿਆਈ। ਉਹ ਬਾਈ ਦੁੱਧ ਨਹੀਂ ਹੋਣਾ। ਉਹ ਭਾਬੀ ਐਂ ਕਰ, ਠੰਡਾ ਲੈ ਕੇ ਆ ਛੇਤੀ, ਕੋਕਾ ਕੋਲਾ ਛੇਤੀ।
ਠੰਡਾ ਕੀ ਸੁੰਦਾ ਹੈ?
ਉਹ ਚੱਲ ਭਾਬੀ ਐਂ ਕਰ, ਘੜੇ ਵਾਲੇ ਫਰਿੱਜ ਚੋਂ ਫੋਕਾ ਪਾਣੀ ਲਈ।
ਚੱਲ ਭਾਈ ਨਾ ਦੱਸੋ, ਜਿਵੇਂ ਜੱਟ ਦੀ ਫਸਲ ਘਰ ਆਏ ਤੇ ਪਤਾ ਲੱਗਦੀ ਹੈ ਨਾ, ਐਵੇਂ ਹੀ ਸਰਕਾਰ ਦਾ ਪੈਸਾ ਘਰੇ ਆਏ ਤੇ ਹੀ ਪਤਾ ਲੱਗੂਗਾ।
jeet pencher ਵਾਲੇ ਦਾ ਕਰਾਇਆ ਹੋਇਆ ਰਿਸ਼ਤਾ ਸਾਰੀ ਉਮਰ ਨਹੀਂ ਟੁੱਟਦਾ। ਉਹ ਤਾਂ ਜਿਹੜਾ ਵੀ ਪੈਂਚਰ ਲਾਉਂਦਾ ਪੱਕਾ ਪੈਂਚਰ ਲਾਉਂਦਾ। ਅੱਧਾ ਤਾਂ ਉਹਨੇ ਪਿੰਡ ਵਿਆਹ ਤੇ। ਹਾਏ, ਮੇਰੇ ਤਾਂ ਦਿਲ ਕਰਦਾ ਮੈਂ ਡੱਕ ਲਾ ਕੇ ਨੱਚੀ ਜਾਵਾਂ, ਨੱਚੀ ਜਾਵਾਂ।
ਦਸਤ ਕਰਨੇ ਭੁੱਲ ਗਏ ਦੀਏ।
ਹਾਂ।
ਅੱਛਾ ਅੱਛਾ, ਲਓ ਜੀ, ਤੈਨੂੰ ਮੈਂ ਕਿਹਾ ਸੀ ਨਾ ਵੱਡਾ ਪੰਜਵੀਂ ਪਾਸ, ਮੈਂ ਤੈਨੂੰ ਕਿਹਾ ਸੀ ਨਾ ਵੀ ਮੈਂ ਤਾਂ ਹੁਣ ਹੋਰ ਕਰਾ ਲੈ ਦਸਤਖਤ, ਜਿੰਨੇ ਮਰਜ਼ੀ ਕਰਾ ਲੈ। ਹਾਏ ਲੈ ਘਸਦਾ ਸੀਗਾ। ਆ ਲਓ ਜੀ, ਰੁੜੀਆ ਖਾਨ ਰਹਿ ਗਿਆ ਸੀਗਾ।
ਮੈਨੂੰ ਇੱਕ ਵਾਰੀ ਪੈਨਸ਼ਨ ਲੱਗੀ ਸੀ, ਚਾਰ ਸਾਲ ਹੋ ਗਏ, ਮੁੜ ਤੱਕ ਨਹੀਂ ਮੂੰਹ ਦੇਖਿਆ ਪੈਸਿਆਂ ਦਾ।
ਓ ਨਹੀਂ ਚਾਚੀ, ਉਹ ਗੱਲ ਨਹੀਂ, ਪੈਸੇ ਤਾਂ ਉੱਪਰੋਂ ਆ ਗਏ ਆ, ਸਰਕਾਰੀ ਕੰਮ ਨੂੰ ਮਾੜੀ ਜਿਹੀ ਦੇਰ ਲੱਗ ਰਹੀ ਐ। ਦੋ ਚਾਰ ਪੰਜ ਦਿਨਾਂ ਚ ਬਸ ਦੇਖਦੀ ਜਾ ਤੂੰ ਲੱਖਾਂ ਪਤੀ। ਮੀਂਹ ਬਰਸੇ ਬਿਜਲੀ ਕਰਕੇ ਭਿੱਜ ਗਈਆਂ ਨਣਾਂ ਪੂਣੀਆਂ, ਨਾਲੇ ਬਾਰੇ ਭਿੱਜ ਗਏ ਚਰਖੇ, ਭਿੱਜ ਗਈਆਂ ਨਣਾਂ ਨੇ ਪੂਣੀਆਂ।